ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਤੁਹਾਡਾ ਸਭ ਦਾ ਸਭ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਤੁਹਾਡੇ ਲਈ ਹਾਈਲੀ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ। ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਸੰਦ ਕੀਤਾ ਤੇ ਬਹੁਤ ਸਾਰੀਆਂ ਭੈਣਾਂ ਨੇ ਆਪਣੇ ਆਪਣੇ ਰਿਕੁਆਇਰਮੈਂਟਸ ਵੀ ਨੋਟ ਕਰਾਈਆਂ, ਠੀਕ ਹੈ। ਤੇ ਉਹਨਾਂ ਦੇ ਵਿੱਚੋਂ ਇੱਕ ਰਿਕੁਆਇਰਮੈਂਟ ਜਿਹੜੀ ਬਹੁਤ ਜ਼ਿਆਦਾ ਆਈ, ਉਹ ਆਈ ਸਨਸਕ੍ਰੀਨ ਬਾਰੇ ਦੱਸੋ ਜੀ, ਕਿਹੜੀ ਸਨਸਕ੍ਰੀਨ ਅੱਛੀ ਹੈ। ਤੇ ਕੱਲ ਮੈਂ ਵੀਡੀਓ ਨਹੀਂ ਲੈ ਕੇ ਆਈ ਕਿਉਂਕਿ ਤੁਹਾਨੂੰ ਇੱਕ ਵੀਡੀਓ ਦੇਣ ਲਈ ਨਾ ਮੈਨੂੰ ਬਹੁਤ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਾਫੀ ਸਟੱਡੀ ਦੁਬਾਰਾ ਤੋਂ ਕਰਕੇ ਪ੍ਰੋਪਰ ਫਿਰ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂ ਤਾਂ ਕਿ ਤੁਹਾਨੂੰ ਉਹਦਾ ਬੈਨੀਫਿਟ ਹੋਵੇ, ਠੀਕ ਹੈ ਜੀ। ਤੇ ਅੱਜ ਜਿਹੜੀ ਤੁਸੀਂ ਸਨਸਕ੍ਰੀਨ ਵਾਲੀ ਗੱਲ ਕੀਤੀ ਸੀਗੀ, ਉਹਦੇ ਤੇ ਗੱਲ ਕਰਾਂਗੇ ਆਪਾਂ। ਸਨਸਕ੍ਰੀਨ ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਲੋੜੀਂਦੀ ਹੈ ਸਾਰਿਆਂ ਵਾਸਤੇ। ਕਦੇ ਵੀ ਇਹ ਨਹੀਂ ਹੋਣਾ ਚਾਹੀਦਾ ਆਪਾਂ ਨੂੰ ਕਿ ਘੋਲ ਕਰ ਲਈ ਆਪਾਂ, ਬਿਲਕੁਲ ਘੋਲ ਨਹੀਂ ਕਰਨੀ। ਸਨਸਕ੍ਰੀਨ ਤਾਂ ਤੁਸੀਂ ਲਾਉਣੀ ਹੀ ਲਾਉਣੀ ਹੈ, ਕਿਉਂਕਿ ਸਨਸਕ੍ਰੀਨ ਨਾ ਲਾਉਣ ਦੇ ਬਹੁਤ ਸਾਰੇ ਕਾਰਨ ਹੈ। ਨਾ ਲਾਉਣ ਨਾਲ ਇਹ ਹੁੰਦਾ ਹੈ, ਇੱਕ ਤਾਂ ਏਜਿੰਗ ਹੋ ਜਾਂਦੀ ਹੈ, ਤੁਹਾਡੀ ਉਮਰ ਜਲਦੀ ਦਿਖਣੀ ਸ਼ੁਰੂ ਹੋ ਜਾਂਦੀ ਹੈ, ਫਾਈਨ ਲਾਈਨਸ ਆ ਜਾਂਦੀਆਂ ਛੋਟੀਆਂ ਛੋਟੀਆਂ, ਤੁਹਾਡੇ ਝੁਰੜੀਆਂ ਪੈਣ ਲੱਗ ਜਾਂਦੀਆਂ। ਝੁਰੜੀਆਂ ਦਾ ਇੱਕ ਬਹੁਤ ਵੱਡਾ ਕਾਰਨ ਹੈ ਇਹ, ਠੀਕ ਹੈ, ਵੀ ਤੁਸੀਂ ਸਨਸਕ੍ਰੀਨ ਨਹੀਂ ਲਾਉਂਦੇ ਤਾਂ ਝੁਰੜੀਆਂ ਬਹੁਤ ਛੇਤੀ ਪੈਂਦੀਆਂ। ਤੇ ਬਾਕੀ ਟੈਨਿੰਗ ਹੋਣ ਲੱਗ ਪੈਂਦੀ ਹੈ, ਪਿਗਮੈਂਟੇਸ਼ਨ ਹੋ ਜਾਂਦੀ ਹੈ ਤੇ ਇੱਕ ਵਰਸਟ ਕੰਡੀਸ਼ਨ ਹੈਗੀ ਹੈ ਕਿ ਸਕਿਨ ਦਾ ਕੈਂਸਰ ਹੋਣ ਲੱਗ ਜਾਂਦਾ ਹੈ। ਮਤਲਬ ਇਹ ਇੰਨੀ ਜ਼ਿਆਦਾ ਜ਼ਰੂਰੀ ਚੀਜ਼ ਹੈ ਤੇ ਇਸ ਕਰਕੇ ਤੁਸੀਂ ਇਹ ਤਾਂ ਬਿਲਕੁਲ ਨਹੀਂ ਛੱਡਣੀ ਹੈਗੀ। ਤੇ ਅਗਲੀ ਗੱਲ ਹੈਗੀ ਹੈ ਕਿ ਸਨਸਕ੍ਰੀਨ ਜਿਹੜੀ ਹੈਗੀ ਉਹ ਕਿਸ ਟਾਈਪ ਦੀ ਹੁੰਦੀ ਹੈ, ਕਿਵੇਂ ਕੰਮ ਕਰਦੀ ਹੈ, ਆਰਾਮ ਨਾਲ ਸੁਣਨਾ ਹੈ। ਮੈਂ ਬਹੁਤ ਮਿਹਨਤ ਨਾਲ ਤੁਹਾਡੇ ਵਾਸਤੇ ਸਾਰੀ ਇਨਫੋਰਮੇਸ਼ਨ ਲੈ ਕੇ ਆਈ ਹਾਂ। ਦੋ ਤਰ੍ਹਾਂ ਦੀ ਸਾਡੇ ਕੋਲੇ ਸਨਸਕ੍ਰੀਨ ਹੁੰਦੀ ਹੈ। ਇੱਕ ਹੁੰਦੀ ਹੈ ਕੈਮੀਕਲ ਵਾਲੀ, ਜਿਹੜੀ ਕਿ ਕਰੀਮ ਟਾਈਪ ਹੁੰਦੀ ਹੈ। ਉਹ ਆਪਣੇ ਅੰਦਰ ਸਾਰੀਆਂ ਜਿਹੜੀਆਂ ਰੇਜ਼ ਹੁੰਦੀਆਂ ਉਹਨਾਂ ਨੂੰ ਸੋਖ ਲੈਂਦੀ ਹੈ ਤੇ ਇੱਕ ਬੈਰੀਅਰ ਦਾ ਕੰਮ ਕਰਦੀ ਹੈ, ਮਤਲਬ ਸਾਡੀ ਸਕਿਨ ਤੱਕ ਨਹੀਂ ਜਾਣ ਦਿੰਦੀ ਤੇ ਮਤਲਬ ਇਹ ਐਕਸਟਰਨਲ ਕੰਮ ਕਰਦੀ ਹੈ, ਠੀਕ ਹੈ। ਤੇ ਇੱਕ ਹੁੰਦੀ ਹੈ ਮਿਨਰਲ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪਾਰਟੀਕਲਸ ਹੁੰਦੇ ਨੇ ਜਿਹੜੇ ਸਾਨੂੰ ਦਿਖਦੇ ਨਹੀਂ ਮਤਲਬ, ਤੇ ਉਹਦਾ ਇਹ ਹੁੰਦਾ ਹੈ ਵੀ ਜਿਹੜੇ ਪਾਰਟੀਕਲਸ ਦੇ ਉੱਤੇ ਜਦੋਂ ਲਾਈਟ ਪੈਂਦੀ ਹੈ, ਸਨ ਰੇਜ਼ ਪੈਂਦੀਆਂ ਤੇ ਉਹਦੇ ਨਾਲ ਟਕਰਾ ਕੇ ਵਾਪਸ ਚਲੀਆਂ ਜਾਂਦੀਆਂ। ਤੇ ਜਦੋਂ ਉਹ ਵਾਪਸ ਮਤਲਬ ਚਲੀਆਂ ਗਈਆਂ ਤਾਂ ਫਿਰ ਸਾਨੂੰ ਪ੍ਰੋਟੈਕਸ਼ਨ ਮਿਲ ਗਈ ਤੇ ਇਹ ਐਕਸਟਰਨਲ ਕੰਮ ਕਰਦੀ ਹੈ। ਜਿਹੜੀ ਦੂਸਰੀ ਦੱਸੀ ਹੈ ਮੈਂ ਤੁਹਾਨੂੰ ਇੰਟਰਨਲ, ਉਹ ਜੇ ਸਾਡੀਆਂ ਰੇਜ਼ ਜਿਹੜੀਆਂ ਹੈ ਅੰਦਰ ਚਲੀਆਂ ਜਾਣ ਸਕਿਨ ਦੇ ਤਾਂ ਕੋਲੇਜਨ ਸਾਡਾ ਜਿਹੜਾ ਹੈ ਉਹਨੂੰ ਉਹ ਡੈਮੇਜ ਕਰ ਦਿੰਦੀਆਂ। ਤੇ ਜਿਹੜੀਆਂ ਸੂਰਜ ਦੇ ਵਿੱਚ, ਧੁੱਪ ਦੇ ਵਿੱਚ ਰੇਜ਼ ਹੁੰਦੀਆਂ ਨੇ, ਉਹ ਦੋ ਤਰ੍ਹਾਂ ਦੀਆਂ, UV raise ਹੁੰਦੀਆਂ, ਠੀਕ ਹੈ, ਤੇ AB। ਤੇ ਜਿਹੜੀਆਂ ਇੱਕ ਤਾਂ ਹੁੰਦੀਆਂ ਜਿਹੜੀਆਂ ਬਾਹਰੋਂ ਡੈਮੇਜ ਕਰਦੀਆਂ, ਉਹਦੇ ਨਾਲ ਤਾਂ ਸਾਨੂੰ ਜਸਟ ਐ ਕਹਿ ਲਓ ਆਪਾਂ ਕਿ ਸਨਬਰਨ ਹੋ ਜਾਂਦਾ ਹੈ। ਜਿਹੜੀਆਂ ਅੰਦਰੋਂ ਡੈਮੇਜ ਕਰਦੀਆਂ ਤੇ ਉਹਦੇ ਨਾਲ ਸਾਨੂੰ ਜਿਹੜਾ ਹੈ UVB ਤੇ UVA ਦੋ ਰੇਜ਼ ਹੈ ਨਾ, ਤੇ ਉਹਦੇ ਨਾਲ ਸਾਡਾ ਜਿਹੜਾ ਕੋਲੇਜਨ ਹੈ ਉਹ ਡੈਮੇਜ ਹੋ ਜਾਂਦਾ ਹੈ ਤੇ ਸਾਨੂੰ ਬੁਰੀ ਤਰ੍ਹਾਂ ਮਤਲਬ ਸਾਡੀ ਜਿਹੜੀ ਹੈ ਪਿਗਮੈਂਟੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਰਿੰਕਲਸ ਆ ਜਾਂਦੀਆਂ, ਮੇਨ ਕਾਰਨ ਬਣਦਾ ਰਿੰਕਲਸ ਦਾ ਉਹ। ਤਾਂ ਇਸ ਕਰਕੇ ਜਿਹੜੀ ਹੈਗੀ ਸਨਸਕ੍ਰੀਨ ਅਸੀਂ ਬਹੁਤ ਧਿਆਨ ਨਾਲ ਚੂਜ਼ ਕਰਨੀ ਹੈ ਤੇ ਲਾਉਣੀ ਹੈ। ਤੇ ਅੱਜ ਮੈਂ ਤੁਹਾਨੂੰ ਜਿਵੇਂ ਜਿਵੇਂ ਸਾਡੀ ਸਕਿਨ ਟਾਈਪਸ ਹੁੰਦੀਆਂ ਨੇ, ਉਹਦੇ ਮੁਤਾਬਕ ਸਾਨੂੰ ਕਿਹੜੀ ਕਿਹੜੀ ਸਨਸਕ੍ਰੀਨ ਠੀਕ ਰਹੂਗੀ, ਉਹ ਵਿਦ ਨੇਮ ਦੱਸੂਗੀ, ਨਾਮ ਵੀ ਦੱਸੂਗੀ ਵੀ ਕਿਹੜੀ ਬੈਟਰ ਹੈ, ਠੀਕ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ ਕਿ ਜਿਹੜੀ ਸਨਸਕ੍ਰੀਨ ਹੈ, ਜਦ ਵੀ ਤੁਸੀਂ ਲੈਣੀ ਹੈ, SPF 30 ਤਾਂ ਮਿਨੀਮਮ ਹੋਣੀ ਚਾਹੀਦੀ ਹੈ। ਇਹ ਮਿਨੀਮਮ ਹੈ SPF 30। ਇਸ ਤੋਂ ਵੱਧ ਮਿਲ ਜਾਵੇ, 50 ਮਿਲ ਜਾਵੇ, 50 ਤੋਂ ਉੱਪਰ ਮਿਲ ਜਾਵੇ, ਫਿਰ ਤਾਂ ਕੀ ਕਹਿਣੇ ਹੈ, ਠੀਕ ਹੈ। ਤਾਂ ਉਹ ਧਿਆਨ ਰੱਖਣਾ ਹੈ। ਤੇ ਜਦੋਂ ਹੁਣ ਆਪਾਂ ਸਕਿਨ ਟਾਈਪ ਦੀ ਗੱਲ ਕਰਦੇ ਹਾਂ, ਜੇ ਤੁਹਾਡੀ ਸਕਿਨ ਆਇਲੀ ਹੈ, ਠੀਕ ਹੈ, ਤਾਂ ਜਿਹੜੇ ਆਇਲੀ ਸਕਿਨ ਵਾਲੇ ਆ ਉਹ ਅਕਸਰ ਸਨਸਕ੍ਰੀਨ ਨਹੀਂ ਲਾਉਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪਹਿਲਾਂ ਹੀ ਸਾਡੇ ਆਇਲ ਨਿਕਲ ਰਿਹਾ ਤੇ ਉੱਪਰੋਂ ਸਨਸਕ੍ਰੀਨ ਲਾਉਣ ਨਾਲ ਸ਼ਾਈਨੀ ਸ਼ਾਈਨੀ ਜਿਹੀ ਜ਼ਿਆਦਾ ਲੁੱਕ ਆ ਜਾਂਦੀ ਹੈ। ਤਾਂ ਉਹਨਾਂ ਵਾਸਤੇ ਸਪੈਸ਼ਲ ਸਨਸਕ੍ਰੀਨਸ ਹੁੰਦੀਆਂ ਨੇ ਜਿਨ੍ਹਾਂ ਦੀ ਆਇਲੀ ਸਕਿਨ ਹੈ, ਤੇ ਉਹਨਾਂ ਵਿੱਚੋਂ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨੀ ਹਾਂ ਸਨਸਕ੍ਰੀਨ ਜਿਹੜੀ ਇੱਕ ਹੈਗੀ ਹੈ ਲਾ ਸ਼ੀਲਡ IR SPF 30, ਠੀਕ ਹੈ। ਮੈਂ ਨਾਲ ਪਿਕ ਵੀ ਆ ਰਹੀ ਹੈ, ਉੱਥੋਂ ਦੇਖ ਲੈਣਾ ਤੁਸੀਂ। ਤੇ ਗਲੈਨਮਾਰਕ ਵਾਲਿਆਂ ਦੀ ਹੈ, ਠੀਕ। ਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਤੁਹਾਡੀ ਜਿਹੜੀ ਮੈਟ ਲੁੱਕ ਦੇ ਵਿੱਚ ਹੁੰਦੀ ਹੈ। ਤੇ ਇੱਕ ਜਿਵੇਂ ਆਪਾਂ ਨਾਰਮਲ ਤੁਸੀਂ ਚਲੋ ਇਸ ਟਾਈਪ ਦੀਆਂ ਨਹੀਂ ਖਰੀਦਦੇ, ਆਪਣੀਆਂ ਜਿਹੜੀਆਂ ਆਮ ਮੰਨ ਲਓ ਕਿ ਆਮ ਹੀ ਮਿਲਦੀਆਂ ਆਪਣੇ ਆਸੇ-ਪਾਸੇ, ਉਹਦੇ ਵਾਸਤੇ ਫਿਰ ਜਿਵੇਂ ਮੈਂ ਇੱਕ ਯੂਜ਼ ਕਰਦੀ ਹੈਗੀ ਆ ਇਹ VLCC ਦੀ, ਠੀਕ ਹੈ। ਇੱਕ ਲੈਕਮੇ ਦੀ ਆਉਂਦੀ ਹੈ। ਮੈਂ ਬਿਲਕੁਲ ਇਹ ਨਹੀਂ ਸਮਝਣਾ ਹੈਗਾ ਕਿ ਮੈਂ ਕੋਈ ਤੁਹਾਨੂੰ ਕਿਸੇ ਕੰਪਨੀ ਦੀ ਐਡ ਦੇ ਰਹੀ ਹਾਂ, ਨਾ ਵੀ ਮੈਂ ਦੱਸਾਂ ਤਾਂ ਉਹਦੇ ਉੱਤੇ ਜਿਸ ਤਰ੍ਹਾਂ ਇਸ ਤਰ੍ਹਾਂ ਲਿਖਿਆ ਹੋਊਗਾ ਸੁਪਰ ਮੈਟ, ਜਿਵੇਂ ਆ ਲਿਖਿਆ ਹੋਇਆ ਹੈ, ਠੀਕ ਹੈ, ਮੈਟ ਲੁੱਕ ਦੇ ਵਿੱਚ ਹੋਊਗੀ, ਉੱਤੇ ਮੈਟ ਲਿਖਿਆ ਹੋਊਗਾ, ਠੀਕ ਹੈ। ਤਾਂ ਉਹ ਤੁਸੀਂ ਯੂਜ਼ ਕਰ ਸਕਦੇ ਹੋ ਤੇ ਇਹ ਬਹੁਤ ਵਧੀਆ ਰਹਿੰਦੀ ਹੈ, ਤੁਹਾਨੂੰ ਜਿਹੜੀ ਉਹ ਚਿਪਕ ਚਿਪਕ ਲੁੱਕ ਹੁੰਦੀ ਹੈ ਉਹ ਨਹੀਂ ਆਉਂਦੀ ਇਹਦੇ ਨਾਲ, ਠੀਕ ਹੈ। ਤਾਂ ਦੂਸਰਾ ਹੈਗਾ ਇੱਕ ਇਹਦੇ ਚ ਆਉਂਦੀ ਹੈ urban shade SPF 50, urban shade SPF 50। ਇਹ ਬ੍ਰੌਡ ਸਪੈਕਟਰਮ ਹੈ, ਪ੍ਰੋਟੈਕਸ਼ਨ ਦਿੰਦੀ ਹੈਗੀ ਸਾਨੂੰ UVs ਤੋਂ ਤੇ ਬਲੂ ਲਾਈਟ ਤੋਂ। ਬਲੂ ਲਾਈਟ ਕੀ ਹੁੰਦੀ ਹੈ? ਜਦੋਂ ਤੁਸੀਂ ਜਿਹੜੇ ਲੋਕ ਕੈਮਰੇ ਦੇ ਅੱਗੇ ਜ਼ਿਆਦਾ ਕੰਮ ਕਰਦੇ ਹੈ ਜਾਂ ਕੰਪਿਊਟਰ ਤੇ ਜ਼ਿਆਦਾ, ਲੈਪਟਾਪ ਤੇ ਕੰਮ ਕਰਦੇ ਹੋ, ਤੁਸੀਂ ਫੋਨ ਜ਼ਿਆਦਾ ਚਲਾ ਰਹੇ ਹੋ, ਤੇ ਜਿਹੜੀਆਂ ਬਲੂ ਲਾਈਟ ਨਿਕਲਦੀ ਹੈ ਉਹਦੇ ਤੋਂ ਵੀ ਤੁਹਾਨੂੰ ਪ੍ਰੋਟੈਕਸ਼ਨ ਚਾਹੀਦੀ ਹੁੰਦੀ ਹੈ। ਤੇ ਜਿਹੜੀ ਭਾਵੇਂ ਤੁਸੀਂ ਅੰਦਰ ਬੈਠੇ ਹੋ ਪਰ ਕੰਮ ਆਪਾਂ ਸਾਰਾ ਦਿਨ ਕੰਪਿਊਟਰ ਤੇ ਕਰਦੇ ਹਾਂ, ਤਾਂ ਅਰਬਨ ਸ਼ੇਡ SPF 50 ਜਿਹੜੀ ਹੈ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ, ਬਹੁਤ ਅੱਛੀ ਹੈ। ਸਕਿਨ ਬ੍ਰਾਈਟਨਿੰਗ ਵੀ ਹੁੰਦੀ ਹੈ ਇਹਦੇ ਨਾਲ, ਐਂਟੀ ਏਜਿੰਗ ਵੀ ਹੈ ਇਹ ਤੇ ਐਂਟੀ ਐਕਨੇ ਵੀ ਹੈ। ਤੁਹਾਡੀ ਜਿਹੜੀ ਐਕਨੇ ਦੀ ਪ੍ਰੋਬਲਮ ਹੈ ਉਹ ਮੇਨ ਆਇਲੀ ਸਕਿਨ ਵਾਲਿਆਂ ਨੂੰ ਹੀ ਹੁੰਦੀ ਹੈ ਤੇ ਇਹ ਉਹਦੇ ਲਈ ਬਹੁਤ ਅੱਛੀ ਹੈ, ਠੀਕ ਹੈ। ਤੇ ਇੱਕ ਤੀਸਰਾ ਨਾਮ ਆਉਂਦਾ ਇਹਦੇ ਚ ਆਈ ਸ਼ੀਲਡ ਜੀ, ਠੀਕ ਹੈ। ਇਹ ਜੈਲ ਬੇਸਡ ਹੁੰਦੀ ਹੈ। ਜਿਨ੍ਹਾਂ ਦੀ ਆਇਲੀ ਸਕਿਨ ਹੁੰਦੀ ਹੈ ਉਹਨਾਂ ਨੂੰ ਜੈਲ ਬੇਸਡ ਮਟੀਰੀਅਲ ਜਿਹੜਾ ਹੈ ਉਹ ਜ਼ਿਆਦਾ ਬੈਟਰ ਰਹਿੰਦਾ। ਤੁਸੀਂ ਜਦੋਂ ਖਰੀਦਣੀ ਹੈ ਉਦੋਂ ਦੇਖ ਲੈਣਾ ਵੀ ਜੈਲ ਬੇਸਡ ਲਿਖਿਆ ਹੋਵੇ, ਠੀਕ ਹੈ, ਜਾਂ ਫਿਰ ਸੁਪਰ ਮੈਟ ਜਾਂ ਮੈਟ ਉਹ ਵਾਲੀਆਂ ਹੋਣ। ਤੇ ਜਿਹੜੇ ਲੋਕ ਜ਼ਿਆਦਾ ਧੁੱਪ 'ਚ ਰਹਿੰਦੇ ਨੇ, ਜ਼ਿਆਦਾ ਮਤਲਬ ਉਹ ਇੱਕ ਤਾਂ ਹੋ ਗਿਆ ਨਾ ਕਿ ਆਪਾਂ ਵੀ ਹੈ ਵੈਸੇ ਤਾਂ ਬਾਹਰੋਂ ਹੀ ਆਏ ਹਾਂ, ਬਟ ਜ਼ਿਆਦਾ ਕੰਮ ਅੰਦਰ ਬੈਠ ਕੇ ਕਰ ਰਹੇ ਹਾਂ। ਤੇ ਇੱਕ ਉਹ ਹੈ ਕਿ ਜਿਨ੍ਹਾਂ ਦਾ ਕੰਮ ਹੀ ਫੀਲਡ ਦੇ ਵਿੱਚ ਹੈ, ਜਿਵੇਂ ਪਲੇਅਰਸ ਹੋ ਗਏ, ਠੀਕ ਹੈ, ਜਾਂ ਤੁਸੀਂ ਜ਼ਿਆਦਾ ਤੋਰੇ ਫੇਰੇ ਵਾਲਾ ਫੀਲਡ ਦੇ ਵਿੱਚ ਕੰਮ ਹੈ, ਤਾਂ ਉਹਨਾਂ ਵਾਸਤੇ ਫਿਰ ਕੀ ਹੁੰਦਾ ਹੈ? ਉਹਨਾਂ ਵਾਸਤੇ ਹੈਗਾ ਅਲਟਰਾ ਸ਼ੀਅਰ ਡਰਾਈ ਟੱਚ, 50+ SPF ਹੈ ਇਹਦੀ, ਠੀਕ ਹੈ, ਤੇ ਅਲਟਰਾ ਸ਼ੀਅਰ ਦੀ, ਤੇ ਇਹ ਬਹੁਤ ਅੱਛੀ ਹੈ। ਤੇ ਇੱਕ ਹੈਗੀ ਹੈ ਸਨ ਬਲੌਕ OC। ਸਨ ਬਲੌਕ OC ਜਿਹੜੀ ਹੁੰਦੀ ਹੈ, ਇਹ ਵੀ ਸੈਂਸਿਟਿਵ ਸਕਿਨ ਲਈ ਵੀ ਬਹੁਤ ਅੱਛੀ ਹੈ ਤੇ ਜਿਨ੍ਹਾਂ ਦੇ ਜ਼ਿਆਦਾ ਧੁੱਪ 'ਚ ਕੰਮ ਕਰਨਾ ਹੈ, ਉਹਨਾਂ ਲਈ ਵੀ ਬਹੁਤ ਅੱਛੀ ਹੈ, ਠੀਕ ਹੈ। ਸੋ ਇਹ ਤਾਂ ਹੋ ਗਈਆਂ ਆਇਲੀ ਸਕਿਨ ਵਾਲਿਆਂ ਵਾਸਤੇ। ਤਾਂ ਭਾਵੇਂ ਤੁਹਾਡੀ ਆਇਲੀ ਸਕਿਨ ਹੈ, ਤੁਸੀਂ ਸਨਸਕ੍ਰੀਨ ਸਕਿਪ ਨਹੀਂ ਕਰਨੀ, ਠੀਕ ਹੈ। ਤੇ ਅਗਲਾ ਹੈ ਡਰਾਈ ਸਕਿਨ। ਤੇ ਡਰਾਈ ਸਕਿਨ ਵਾਸਤੇ ਇੱਕ ਹੈ ਸਪਰ, SPER, spur ਕਰਕੇ ਨਾਮ ਹੈ, ਠੀਕ ਹੈ, ਤੇ ਬਹੁਤ ਵਧੀਆ ਰਿਜ਼ਲਟ ਹੈ ਉਹ ਤਾਂ। ਇਹਨਾਂ ਦੇ ਵਿੱਚ ਹਾਈਡਰੇਟਿੰਗ ਪ੍ਰੋਪਰਟੀਆਂ ਹੁੰਦੀਆਂ ਨੇ, ਤੁਹਾਡੀ ਸਕਿਨ ਨੂੰ ਹਾਈਡਰੇਟ ਕਰਕੇ ਰੱਖਦੀ ਹੈ ਇਹ, ਠੀਕ ਹੈ। ਤੇ ਦੂਜੀ ਹੈ ਅਵੀਨੋ ਪ੍ਰੋਟੈਕਟ ਹਾਈਡਰੇਟ, ਠੀਕ ਹੈ, 50। ਤੇ ਇਹਦੇ ਵਿੱਚ ਕੀ ਹੈ, ਹਾਈਡਰੇਸ਼ਨ 24 ਆਵਰਸ ਦੀ ਕਲੇਮ ਕਰਦੀ ਹੈ ਕੰਪਨੀ। ਇਹਦੇ ਉੱਤੇ ਲਿਖਿਆ ਹੁੰਦਾ 24 ਆਵਰਸ ਹਾਈਡਰੇਸ਼ਨ। ਤੇ ਇਹ ਵੀ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ ਡਰਾਈ ਸਕਿਨ ਵਾਲਿਆਂ ਵਾਸਤੇ। ਡਰਾਈ ਸਕਿਨ ਵਾਲਿਆਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ ਕਿਉਂਕਿ ਡਰਾਈ ਸਕਿਨ ਆਲਰੇਡੀ ਹੀ ਰਿੰਕਲ ਪ੍ਰੋ ਹੁੰਦੀ ਹੈ। ਡਰਾਈ ਸਕਿਨ ਵਾਲਿਆਂ ਦੇ ਵੈਸੇ ਰਿੰਕਲਸ ਬਹੁਤ ਛੇਤੀ ਆਉਂਦੀਆਂ, ਇਸ ਕਰਕੇ ਜਿਹੜੇ ਡਰਾਈ ਸਕਿਨ ਵਾਲੇ ਆ, ਉਹ ਖਾਸ ਖਿਆਲ ਰੱਖਣ ਕਿ ਉਹ ਜੈਲ ਬੇਸਡ ਚੀਜ਼ਾਂ ਘੱਟ ਯੂਜ਼ ਕਰੋ ਤੇ ਹਾਈਡਰੇਟਿੰਗ ਜ਼ਿਆਦਾ ਹੋਣ, ਲਿਖਿਆ ਹੋਵੇ ਉੱਤੇ ਹਾਈਡਰੇਟਿੰਗ, ਖਰੀਦਣ ਵੇਲੇ ਧਿਆਨ ਰੱਖ ਲੈਣਾ, ਠੀਕ ਹੈ। ਤੇ ਇੱਕ ਆਉਂਦਾ ਹੈ ਸਿਸੀ ਲੋਸ਼ਨ। ਉਹ ਹੈਗਾ ਜੇ ਤੁਸੀਂ ਇਨਸਾਈਡ ਜੌਬ ਕਰਦੇ ਹੋ ਪਰ ਤੁਹਾਡੀ ਡਰਾਈ ਸਕਿਨ ਹੈ, ਤੁਸੀਂ ਬਾਹਰ ਧੁੱਪ ਧੱਪ 'ਚ ਬਹੁਤਾ ਨਹੀਂ ਜਾਂਦੇ, ਤੁਹਾਡੀ ਜੌਬ ਅੰਦਰ ਅੰਦਰ ਹੀ ਹੈ ਜਾਂ ਤੁਸੀਂ ਹਾਊਸ ਵਾਈਫ ਹੋ, ਜ਼ਿਆਦਾ ਘਰੇ ਹੀ ਰਹਿੰਦੇ ਹੋ, ਤਾਂ ਤੁਸੀਂ ਉਹਦੇ ਵਾਸਤੇ ਸਿਸੀ ਲੋਸ਼ਨ ਯੂਜ਼ ਕਰ ਸਕਦੇ ਹੋ ਡਰਾਈ ਸਕਿਨ ਵਾਸਤੇ, ਠੀਕ ਹੈ। ਤੇ ਉਹਦੇ ਵਿੱਚ ਡਰਾਈ ਸਕਿਨ ਦਾ ਧਿਆਨ ਰੱਖ ਕੇ ਬਣਾਈ ਹੋਈ ਸਨਸਕ੍ਰੀਨ ਹੈ, ਠੀਕ ਹੈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਚਾਹੇ ਅਸੀਂ ਅੰਦਰ ਰਹਿੰਦੇ ਹਾਂ ਫਿਰ ਵੀ ਅਸੀਂ ਸਨਸਕ੍ਰੀਨ ਯੂਜ਼ ਕਰਨੀ ਹੈ, ਠੀਕ। ਅਗਲਾ ਆ ਜਾਂਦਾ ਫਿਰ ਜੇ ਤੁਹਾਡੀ ਕੰਬੀਨੇਸ਼ਨ ਸਕਿਨ ਹੈ। ਕੰਬੀਨੇਸ਼ਨ ਮੀਨਸ ਕਿਤੋਂ ਤੁਹਾਨੂੰ ਹੈਗੀ ਹੈ ਡਰਾਈ ਲੱਗਦੀ ਹੈ ਤੇ ਕਦੇ ਤੁਹਾਨੂੰ ਲੱਗਦਾ ਕਿ ਇਹ ਤੁਹਾਡੀ ਆਇਲੀ ਸਕਿਨ ਹੈ, ਤਾਂ ਉਹਦੇ ਵਾਸਤੇ ਤੁਸੀਂ ਬਾਇਓ UV sunscreen ਆਉਂਦੀ ਹੈ ਟਿੰਟਡ, ਠੀਕ ਹੈ। ਟਿੰਟਡ ਦੇ ਵਿੱਚ ਕੀ ਹੈ, ਮੈਂ ਤੁਹਾਨੂੰ ਦੱਸਦਾ। ਜਿਹੜੀਆਂ ਟਿੰਟਡ ਹੁੰਦੀਆਂ, ਉਹਨਾਂ ਦੇ ਵਿੱਚ ਨਾ ਲੁੱਕ ਇਸ ਤਰ੍ਹਾਂ ਦੀ ਹੁੰਦੀ ਹੈ ਜਿਵੇਂ ਉਹਦੇ ਵਿੱਚ ਫਾਊਂਡੇਸ਼ਨ ਮਿਕਸ ਕੀਤੀ ਹੋਵੇ। ਐਕਚੁਅਲੀ ਉਹ ਫਾਊਂਡੇਸ਼ਨ ਨਹੀਂ ਮਿਕਸ ਕੀਤੀ ਹੁੰਦੀ, ਉਹਦੇ ਵਿੱਚ ਇੱਕ ਹੋਰ ਕੈਮੀਕਲ ਪਾ ਕੇ ਨਾ ਉਹਦੇ ਇੱਕ ਬੈਰੀਅਰ ਅਲੱਗ ਤੋਂ ਬਣਿਆ ਹੁੰਦਾ, ਉਹ ਓਵਰ ਪ੍ਰੋਟੈਕਸ਼ਨ ਦਿੰਦੀ ਹੈ ਤੁਹਾਨੂੰ, ਮਤਲਬ ਬਹੁਤ ਵਧੀਆ ਰਿਜ਼ਲਟ ਹੁੰਦਾ ਉਹਦਾ। ਉਹਦੇ ਦੋ ਫਾਇਦੇ ਹੁੰਦੇ ਆ। ਇੱਕ ਤਾਂ ਤੁਹਾਡਾ ਉਹ ਕੰਮ ਸਾਰ ਦਿੰਦੀ ਹੈ ਤੁਹਾਡੀ ਫਾਊਂਡੇਸ਼ਨ ਦਾ, ਤੁਹਾਡਾ ਇੱਕ ਤਰ੍ਹਾਂ ਦਾ Makeup ਬੇਸ ਹੁੰਦਾ ਹੈ ਉਹ, ਠੀਕ ਹੈ, ਡੇਲੀ Makeup ਹੋ ਜਾਂਦਾ ਇੱਕ ਤਰ੍ਹਾਂ ਦਾ, ਵਨ ਸਟੈਪ Makeup ਮੈਂ ਕਹਿੰਦੀ ਹੁੰਦੀ ਉਹਨੂੰ। ਤੇ ਦੂਸਰਾ ਤੁਹਾਨੂੰ ਓਵਰ ਪ੍ਰੋਟੈਕਸ਼ਨ ਮਿਲਦੀ ਹੈ, ਠੀਕ, ਤੇ ਜਿਨ੍ਹਾਂ ਦੀ ਕੰਬੀਨੇਸ਼ਨ ਸਕਿਨ ਹੁੰਦੀ ਹੈ, ਠੀਕ। ਤੇ ਫਿਰ ਇੱਕ ਹੈ fix derma shadow. Fix derma shadow ਇੱਕ ਸਨਸਕ੍ਰੀਨ ਆਉਂਦੀ ਹੈ ਤੇ ਉਹ ਦੋ ਤਰ੍ਹਾਂ ਨਾਲ ਆਉਂਦੀ ਹੈ। ਇੱਕ ਕਰੀਮ ਫਾਰਮ ਦੇ ਵਿੱਚ ਆਉਂਦੀ ਹੈ, ਜੇ ਤੁਸੀਂ ਫੇਸ ਵਗੈਰਾ ਤੇ ਯੂਜ਼ ਕਰਨੀ ਤਾਂ ਕਰੀਮ ਫਾਰਮ ਲੈ ਲਓ। ਜੇ ਤੁਸੀਂ ਫੁੱਲ ਬਾਡੀ ਤੇ, ਜਿਹੜੇ ਪਲੇਅਰ ਹੁੰਦੇ ਆ ਉਹਨਾਂ ਦੀ ਜਿਵੇਂ ਜ਼ਿਆਦਾ ਏਰੀਆ ਓਪਨ ਰਹਿੰਦਾ ਹਵਾ ਦੇ ਵਿੱਚ, ਤਾਂ ਉਹਨਾਂ ਲਈ ਫਿਰ ਉਹ ਸਪਰੇ ਟਾਈਪ ਆਉਂਦੀ ਹੈ, ਤੁਸੀਂ ਉਹ ਯੂਜ਼ ਕਰ ਸਕਦੇ ਹੋ, ਠੀਕ। ਤੇ ਅਗਲਾ ਹੈ ਆਪਣੇ ਕੋਲ ਜਿਹੜੇ ਧੁੱਪ 'ਚ ਕੰਮ ਕਰਦੇ ਆ ਜਾਂ ਪਸੀਨਾ ਜ਼ਿਆਦਾ ਆਉਂਦਾ ਹੈ ਜਾਂ ਸਵਿਮਿੰਗ ਵਗੈਰਾ ਕਰਦੇ ਆ, ਉਹਨਾਂ ਨੂੰ ਤੁਹਾਨੂੰ ਚਾਹੀਦਾ ਹੁੰਦਾ, ਜਿਨ੍ਹਾਂ ਨੂੰ ਪਸੀਨਾ ਬਹੁਤ ਆਉਂਦਾ ਹੈ। ਪਿਛਲੀ ਮੇਰੀ ਵੀਡੀਓ ਤੇ ਇੱਕ ਕਮੈਂਟ ਸੀਗਾ ਕਿ ਪਸੀਨੇ ਦੇ ਵਿੱਚ ਹੀ ਸਾਰੀ ਉਤਰ ਜਾਂਦੀ ਹੈ ਸਨਸਕ੍ਰੀਨ, ਤਾਂ ਉਹਨਾਂ ਵਾਸਤੇ ਸਪੈਸ਼ਲ ਸਨਸਕ੍ਰੀਨ ਆਉਂਦੀ ਹੈ। ਉਹ ਮੈਂ ਤੁਹਾਨੂੰ, ਉਹਨਾਂ ਨੂੰ ਅਸੀਂ ਵਾਟਰਪ੍ਰੂਫ ਸਨਸਕ੍ਰੀਨ ਕਹਿ ਦਿੰਦੇ ਨੇ, ਠੀਕ ਹੈ। ਤੇ ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੇ ਕਿਹੜੇ ਨਾਮ ਹੈ। ਇੱਕ ਹੈ ਐਲਟਾ MD broad spectrum SPF 50, ਐਲਟਾ MD broad spectrum SPF 50, ਠੀਕ ਹੈ। ਤੇ ਇੱਕ ਆਉਂਦੀ ਹੈ ਸੀਟਾਫਿਲ 50। ਇਹ ਦੋਨੋਂ ਹੀ ਜਿਹੜੀਆਂ ਸਨਸਕ੍ਰੀਨਸ ਆ, ਬਹੁਤ ਵਧੀਆ ਰਿਜ਼ਲਟ ਦਿੰਦੀਆਂ ਨੇ। ਤੇ ਚਾਹੇ ਤੁਸੀਂ ਧੁੱਪ 'ਚ ਕੰਮ, ਡਾਇਰੈਕਟ ਧੁੱਪ ਦੇ ਵਿੱਚ ਕੰਮ ਕਰਦੇ ਹੋ ਜਾਂ ਤੁਸੀਂ ਸਵਿਮਿੰਗ ਕਰਦੇ ਹੋ। ਹੁਣ ਧੁੱਪ ਦੇ ਵਿੱਚ ਕੌਣ ਆ? ਪਲੇਅਰਸ, ਸਾਰਾ ਦਿਨ ਧੁੱਪੇ ਫਿਰਨਾ ਉਹਨਾਂ ਨੇ, ਜਾਂ ਹੋਰ ਵੀ ਬਹੁਤ ਸਾਰੀਆਂ ਜੌਬਸ ਐਸੀਆਂ ਜਿਹੜੀਆਂ ਮਤਲਬ ਓਪਨ 'ਚ ਹੁੰਦੀਆਂ ਨੇ, ਹਨਾ, ਤਾਂ ਉੱਥੇ ਤੁਹਾਡੇ ਕੰਮ ਆਉਂਦੀਆਂ। ਤਾਂ ਇੱਕ ਸਪੈਸ਼ਲ ਕੈਟੇਗਰੀ ਮੈਂ ਤੁਹਾਨੂੰ ਹੋਰ ਨੋਟ ਕਰਾਉਂਗੀ, ਜਿਹੜੀਆਂ ਲੇਡੀਜ਼ ਪ੍ਰੈਗਨੈਂਟ ਹੈ ਜਾਂ ਬੱਚੇ ਨੂੰ ਦੁੱਧ ਪਿਆਉਂਦੀਆਂ। ਅੱਜ ਕੱਲ੍ਹ ਦੀ ਜਿਹੜੀ ਲੇਟੈਸਟ ਸਟੱਡੀ ਹੈ ਨਾ, ਉਹ ਇਹ ਕਹਿੰਦੀ ਹੈ ਕਿ ਜਿਹੜੀ ਇਹ ਸਨਸਕ੍ਰੀਨਸ ਹੁੰਦੀਆਂ ਨੇ, ਇਹਨਾਂ ਦੇ ਉੱਤੇ ਕੁਝ ਕੈਮੀਕਲਸ ਹੁੰਦੇ ਨੇ ਜਿਹੜੇ ਕਿ ਪ੍ਰੈਗਨੈਂਟ ਮਦਰਸ ਨੂੰ ਜਾਂ ਲੈਕਟੇਟਿੰਗ ਮਦਰਸ, ਜਿਹੜੀਆਂ ਬੱਚਿਆਂ ਨੂੰ ਦੁੱਧ ਪਿਆਉਂਦੀਆਂ, ਉਹਨਾਂ ਨੂੰ ਨਹੀਂ ਉਹ ਯੂਜ਼ ਕਰਨੀ ਚਾਹੀਦੀ। ਤਾਂ ਉਹਨਾਂ ਵਾਸਤੇ ਸਪੈਸ਼ਲ ਵੀ ਮੈਂ ਤੁਹਾਨੂੰ ਨੋਟ ਕਰਾਉਂਗੀ, ਬਾਇਓ UV tint, ਇੱਕ ਸਨਸਕ੍ਰੀਨ ਆਉਂਦੀ ਹੈ, ਬਾਇਓ UV tint ਕਰਕੇ ਨਾਮ ਹੈ ਉਹਦਾ। ਉਹ ਦੋਨੋਂ ਬਹੁਤ ਅੱਛੇ ਰਿਜ਼ਲਟ ਦਿੰਦੀਆਂ, ਦੋਨੋਂ ਕੰਡੀਸ਼ਨਸ ਦੇ ਵਿੱਚ ਅੱਛੀ ਹੈ। ਇੱਕ ਹੁਣ ਤੁਹਾਡਾ ਸਵਾਲ ਆਊਗਾ ਕਿ ਬੱਚਿਆਂ ਨੂੰ ਵੀ ਚਾਹੀਦੀ ਹੈ? ਡੈਫੀਨਿਟਲੀ ਚਾਹੀਦੀ ਹੈ। ਬੱਚਿਆਂ ਦੀ ਸਕਿਨ ਤਾਂ ਸਾਡੇ ਤੋਂ ਵੀ ਬਹੁਤ ਜ਼ਿਆਦਾ ਸੈਂਸਿਟਿਵ ਹੈ, ਤੇ ਬੱਚਿਆਂ ਵਾਸਤੇ ਇੱਕ ਸਪੈਸ਼ਲ ਸਨਸਕ੍ਰੀਨ ਆਉਂਦੀ ਹੈ, ਸਪਰ, SPER sunscreen SPF 40, 40 SP ਤੇ ਆਉਂਦੀ ਹੈ ਉਹ। ਤੇ ਇੱਕ ਆਉਂਦੀ ਹੈ ਸਪੈਕਟਰਾ ਬੈਨ, ਸਪੈਕਟਰਾ ਬੈਨ, ਤੇ ਇਹ ਬੱਚਿਆਂ ਨੂੰ ਵੀ ਬਹੁਤ ਅੱਛੀ ਹੈ। ਬੱਚਿਆਂ ਨੂੰ ਵੀ ਹਮੇਸ਼ਾ ਤੁਸੀਂ ਸਨਸਕ੍ਰੀਨ ਲਗਾਇਆ ਕਰੋ, ਕਿਉਂਕਿ ਉਹਨਾਂ ਦੀ ਸਕਿਨ ਤਾਂ ਸਾਡੇ ਤੋਂ ਵੀ ਜ਼ਿਆਦਾ ਸੈਂਸਿਟਿਵ ਹੈ ਤੇ ਉਹ ਧੁੱਪ ਛਾਂ ਦਾ ਵੀ ਪਰਹੇਜ਼ ਨਹੀਂ ਕਰਦੇ, ਠੀਕ। ਹੁਣ ਇੱਕ ਸਪੈਸ਼ਲ ਨੋਟ ਦਊਂਗੀ ਮੈਂ ਤੁਹਾਨੂੰ। ਮੇਰੇ ਖਿਆਲ ਨਾਲ ਤੁਹਾਡੇ ਸਾਰਿਆਂ ਦੇ ਇਹ ਸਵਾਲਾਂ ਦੇ ਜਵਾਬ ਇਹਦੇ 'ਚ ਮੈਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਰ ਵੀ ਮੈਂ ਇੱਕ ਸਪੈਸ਼ਲ ਚੀਜ਼ ਵੀ ਤੁਹਾਨੂੰ ਨੋਟ ਕਰਾਉਂਗੀ, ਨੋਟ ਕਰ ਲਓ। ਉਹ ਇਹ ਹੈ ਕਿ ਜੇ ਤੁਹਾਨੂੰ ਸ਼ਾਈਨ ਚਾਹੀਦੀ ਹੈ ਨਾ, ਕਈ ਮੇਰੇ ਵਰਗੇ ਬੰਦੇ ਹੁੰਦੇ ਜਿਹਨਾਂ ਨੂੰ ਲੱਗਦਾ ਕਿ ਸ਼ਾਈਨੀ ਫੇਸ ਅੱਛਾ ਲੱਗਦਾ, ਤਾਂ ਉਹ ਫਿਰ ਹੈਲੀਓ ਕੇਅਰ ਦਾ ਸਨਸਕ੍ਰੀਨ ਲੈ ਲਿਓ। ਤੇ ਜਿਨ੍ਹਾਂ ਨੂੰ ਗਲੋਈ ਡਿਊਈ ਲੁੱਕ ਚਾਹੀਦੀ ਹੈ, ਡਰਾਈ ਸਕਿਨ ਵਾਲਿਆਂ ਨੂੰ ਆਮ ਤੌਰ ਤੇ ਭੁੱਖ ਰਹਿੰਦੀ ਹੈ ਕਿ ਥੋੜਾ ਜਿਹਾ ਡਿਊਈ ਲੁੱਕ ਹੋਵੇ, ਠੀਕ ਹੈ, ਤੇ ਉਹ ਹੈ ਇੰਡੋਗ੍ਰੇਸ, ਠੀਕ। ਤੇ ਫਿਰ ਜਿਨ੍ਹਾਂ ਦੀ ਸੈਂਸਿਟਿਵ ਸਕਿਨ ਹੈ, ਉਹਨਾਂ ਨੇ ਇਸ ਖਾਸ ਖਿਆਲ ਰੱਖਣਾ ਹੈ। ਇੱਕ ਤਾਂ ਸਨ ਕ੍ਰਾਸ 50, ਜਿਨ੍ਹਾਂ ਦੀ ਸੈਂਸਿਟਿਵ ਸਕਿਨ ਹੈ ਬਹੁਤ ਜ਼ਿਆਦਾ, ਬਹੁਤ ਛੇਤੀ ਰੈਸ਼ ਹੋ ਜਾਂਦੇ ਹੈ, ਥੋੜਾ ਜਿਹਾ ਵੀ ਬਾਹਰ ਗਏ ਤਾਂ ਪ੍ਰੋਬਲਮ ਹੋ ਗਈ ਹੈ ਨਾ, ਜਾਂ ਕੋਈ ਛੇਤੀ ਛੇਤੀ ਕੋਈ ਕਰੀਮ ਸੂਟ ਨਹੀਂ ਕਰਦੀ, ਤਾਂ ਉਹਨਾਂ ਵਾਸਤੇ ਹੈ ਸਨ ਕ੍ਰਾਸ 50, ਠੀਕ ਹੈ। ਤੇ ਉਹ ਇੱਕ ਤਾਂ ਇਹ ਜਿਨ੍ਹਾਂ ਨੂੰ ਪਸੀਨਾ ਜ਼ਿਆਦਾ ਆਉਂਦਾ ਹੈ, ਉਹਨਾਂ ਨੂੰ ਇਹ ਸਵੈਟ ਨਹੀਂ ਹੋਣ ਦਿੰਦੀ ਗੀ, ਪਸੀਨਾ ਨਹੀਂ ਆਉਣ ਦਿੰਦੀ, ਰੋਕਦੀ ਹੈ ਪਸੀਨੇ ਨੂੰ, ਤੇ ਪੋਰਸ ਵੀ ਬਲੌਕ ਨਹੀਂ ਕਰਦਾ। ਇਹ ਇੱਕ ਖਾਸ ਚੀਜ਼ ਹੈ। ਇੱਕ ਭੈਣ ਦਾ ਬਾਰ-ਬਾਰ ਮੈਨੂੰ ਮੈਸੇਜ ਆ ਜਾਂਦਾ ਸੀ, ਮੇਰੇ ਖਿਆਲ 'ਚ ਜੇ ਮੈਂ ਗਲਤੀ ਤੇ ਨਹੀਂ ਤਾਂ ਉਹਨਾਂ ਦਾ ਨਾਮ ਅਸ਼ਮੀਤ ਹੈ, ਤੇ ਵੀ ਮੇਰੀ ਸਕਿਨ ਤੇ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ। ਤਾਂ ਇਹ ਜਿਹੜੀ ਤੁਸੀਂ ਨੋਟ ਕਰ ਲਿਓ ਅਸ਼ਮੀਤ, ਸਨ ਕ੍ਰਾਸ 50 ਤੁਹਾਡੇ ਲਈ ਬਹੁਤ ਸੂਟੇਬਲ ਹੋਊਗੀ।
ਤੇ ਬਾਕੀ ਤੁਸੀਂ ਆਪਣਾ ਯੂਜ਼ ਕਰਕੇ ਮੈਨੂੰ ਐਕਸਪੀਰੀਅੰਸ ਦੱਸਿਓ। ਸੋ ਇਹ ਸੀਗੀ ਸਨਸਕ੍ਰੀਨ ਦੇ ਬਾਰੇ ਚ ਜਾਣਕਾਰੀ। ਹੁਣ ਜਿਹੜੀਆਂ ਮੈਂ ਨਾਰਮਲੀ ਮੇਰੇ ਘਰ ਸੀਗੀਆਂ, ਮੈਂ ਉਹ ਦੱਸਦੀ ਹਾਂ ਤੁਹਾਨੂੰ। ਇੱਕ ਮੈਂ ਫਿਕਸ ਡਰਮਾ ਦੀ ਹੁਣੇ ਤੁਹਾਨੂੰ ਦੱਸਿਆ, ਫਿਕਸ ਡਰਮਾ ਸ਼ੈਡੋ ਟਿੰਟਡ ਹੈ ਇਹ। ਇਹਦੇ ਚ ਵੀ ਬਿਲਕੁਲ ਉਸੇ ਤਰ੍ਹਾਂ ਹੀ, ਆ ਲਓ, ਜਿਵੇਂ ਤੁਸੀਂ ਕਿਹਾ ਸੀ ਨਾ ਵੀ ਉਹ ਹੁੰਦੀ ਹੈ, ਆ ਲਓ ਇਸ ਤਰ੍ਹਾਂ। ਬਟ ਇਹਦੇ 'ਚ ਇਹ ਧਿਆਨ ਰੱਖਿਓ ਕਿ ਇਹ ਥੋੜ੍ਹੀਆਂ ਕਾਸਟਲੀ ਹੁੰਦੀਆਂ ਨੇ ਜਿਹੜੀਆਂ ਇਹ ਵਾਲੀਆਂ ਟਿੰਟਡ ਹੁੰਦੀਆਂ, ਤੇ ਇਹਨੂੰ ਇਹ ਧਿਆਨ ਰੱਖਣਾ ਕਿ ਆਪਾਂ ਇਹਨਾਂ ਨੂੰ ਫਿਰ ਹੱਥਾਂ ਪੈਰਾਂ ਤੇ ਨਾ ਲਾ ਕੇ ਮੁਕਾਈਏ, ਇਹਨੂੰ ਸਿਰਫ ਫੇਸ ਲਈ ਲਾਈਏ, ਕਿਉਂਕਿ ਸਾਡਾ ਫੇਸ ਦੇ ਉੱਤੇ ਇਹ ਆਹ ਦੇਖੋ ਬਹੁਤ ਸੋਹਣੀ ਲੁੱਕ ਦਿੰਦੀਆਂ ਇਹ, ਠੀਕ ਹੈ, ਈਵਨ ਲੁੱਕ ਦਿੰਦੀਆਂ ਫੇਸ ਨੂੰ, ਇੱਕ Makeup ਟਾਈਪ ਕੰਮ ਕਰਦੀਆਂ। ਇੱਕ ਤਾਂ ਇਹ ਹੋ ਗਈ, ਤੇ ਇੱਕ ਤੁਹਾਨੂੰ ਦੱਸਿਆ ਸੀਗਾ ਸਨ ਐਕਸਪਰਟ, ਠੀਕ ਹੈ, ਇੱਕ VLCC ਵਾਲਿਆਂ ਦੀ। ਹੁਣ ਮੇਰੇ ਕੋਲ ਇੰਨੀਆਂ ਸਾਰੀਆਂ ਕਿਉਂ ਹੈ, ਅਗਲਾ ਸਵਾਲ ਇਹ ਹੋਊਗਾ। ਇੱਕ ਇਹ ਵੀ ਮੇਰੀ ਟਿੰਟ ਹਿੰਟ ਹੈ, ਠੀਕ ਹੈ। ਹੁਣ ਅਗਲਾ ਸਵਾਲ ਇਹ ਹੋਊਗਾ ਕਿ ਦੋ ਤਰ੍ਹਾਂ ਦੀਆਂ ਕਿਉਂ ਹੈ, ਅੱਧੀ Family ਦੀ ਸਕਿਨ ਡਰਾਈ ਹੈ ਤੇ ਅੱਧੀ Family ਦੀ ਆਇਲੀ ਹੈ, ਠੀਕ ਹੈ। ਤਾਂ ਇਸ ਕਰਕੇ ਜਿਨ੍ਹਾਂ ਨੂੰ ਆਇਲੀ ਚਾਹੀਦੀਆਂ ਉਹਨਾਂ ਨੇ ਆਇਲੀ ਸਕਿਨ ਵਾਲਿਆਂ ਦੀ ਅਲੱਗ ਹੈ ਤੇ ਦੂਜਿਆਂ ਦੀ ਅਲੱਗ ਹੈ। ਬਾਕੀ ਮੈਂ ਤੁਹਾਨੂੰ ਸਾਰੀਆਂ ਨੋਟ ਕਰਾਤੀਆਂ, ਸਾਈਡ ਤੇ ਪਿਕਚਰਸ ਹੈਗੀਆਂ, ਉੱਥੋਂ ਨੋਟ ਕਰ ਲੈਣੀਆਂ। ਤੇ ਹੋਪਫੁਲੀ ਤੁਸੀਂ ਸਾਰੇ Enjoy ਕਰੋਗੇ। ਫੇਰ ਤੋਂ ਮੈਂ ਕਹੂੰਗੀ, ਕੁਝ ਵੀ ਛੱਡ ਦਿਓ, ਸਨਸਕ੍ਰੀਨ ਨਹੀਂ ਛੱਡਣੀ। ਚਮਕਦੇ ਰਹੋ, ਖਿਲਦੇ ਰਹੋ, ਖੇਡਦੇ ਹੱਸਦੇ ਰਹੋ, Enjoy ਕਰੋ, ਲਾਈਫ ਇੱਕੋ ਹੀ ਹੈ। ਮਿਲਾਂਗੇ ਅਗਲੇ ਵਲੌਗ 'ਚ।